ਚੜ੍ਹਦੀ ਕਲਾ ਚ ਹੁੰਦਾ ਹੈ। ਸੋ ਆਓ ਹੁਣ ਚੜ੍ਹਦੀ ਕਲਾ ਵਿੱਚ ਹੋਈਏ, ਕਰੋ ਨੇਤਰ ਬੰਦ ਜੀ, ਕਲਾ ਉੱਪਰ ਨੂੰ ਚੜ੍ਹੇ, ਮਾਲਕ ਦੇ ਚਰਨਾਂ ਦੇ ਵਿੱਚ ਜਾ ਕੇ ਬੈਠੀਏ। ਵਾਹਿਗੁਰੂ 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 ਵਾਹਿਗੁਰੂ।
ਹੁਣ ਇੱਕ ਗੁਰਮੁਖ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਕਹਿੰਦੇ ਹੋ ਜੀ ਮਾਸ ਖਾਣਾ ਗਲਤ ਹੈ, ਪਰ ਹਰ ਇੱਕ ਚੀਜ਼ 'ਚ ਮਾਸ ਹੈ। ਮੈਂ ਕਿਹਾ ਬਿਲਕੁਲ ਹੈਗਾ ਜੀ। ਮਾਸ ਖਾਣਾ ਫਿਰ ਗਲਤ ਕਿਉਂ? ਮੈਂ ਕਿਹਾ ਗਲਤ ਇਸ ਕਰਕੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਇਕੱਲਾ ਮਾਸ ਖਾਣ ਨੂੰ ਨਹੀਂ, ਮਹਾਰਾਜ ਨੇ ਤਾਂ ਇਹ ਵੀ ਗੱਲ ਕਹੀ ਆ, ਜਿਤ ਖਾ ਜਿਤ ਖਾਧੇ ਤਨ ਪੀੜੀਐ ਮਨ ਵਿੱਚ ਲੈ ਵਿਕਾਰ। ਵੀ ਮਾਸ ਜਿਹੜੀ ਖੁਰਾਕ ਆ ਉਹ ਭਾਰੀ ਹੁੰਦੀ ਆ, ਸਰੀਰ ਨੂੰ ਚੰਗੇ ਤਰੀਕੇ ਨਾਲ ਪਚਦੀ ਨਹੀਂ। ਮਾਸ ਨਹੀਂ, ਹੋਰ ਵੀ ਜਿਹੜੀਆਂ ਚੀਜ਼ਾਂ ਜਿਹੜੀ ਖੁਰਾਕ ਦੇ ਨਾਲ ਸਰੀਰ ਲੋਡ ਲੈਂਦਾ, ਉਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਕਹਿੰਦਾ ਜੀ ਹੈਗਾ ਤਾਂ ਮਾਸ ਹੀ ਹੈ ਨਾ ਜੀ ਸਾਰਾ, ਉਸ ਤਰ੍ਹਾਂ ਦਾ ਖਾਣਾ ਗਲਤ ਨਾ ਨਾ ਹੋਇਆ। ਮੈਂ ਕਿਹਾ ਜੀ ਮੰਨੇ ਦੀ ਗੱਲ ਹੈ। ਉਹ ਕਹਿੰਦਾ ਫਿਰ ਉਹੀ ਗੱਲ ਹੈ ਨਾ ਜੀ, ਇਹ ਤਾਂ ਮੰਨ ਲਿਆ ਸੀ ਵੀ ਮਾਸ ਨਹੀਂ ਖਾਣਾ ਚਾਹੀਦਾ। ਮੈਂ ਕਿਹਾ ਹੁਣ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਮਾਤਾ ਹੈ, ਭੈਣ ਹੈ, ਉਹੀ ਜਿਸਮ ਉਹਦੇ ਕੋਲ ਹੈ, ਉਹੀ ਤੁਹਾਡੀ ਘਰ ਦੀ ਕੋਲ, ਉਹੀ ਜਿਸਮ ਤੁਹਾਡੀ ਘਰ ਵਾਲੀ ਦਾ ਹੈ, ਉਹੀ ਤੁਹਾਡੀ ਭੈਣ ਦਾ ਹੈ, ਫਰਕ ਵਿੱਚ ਕਿਵੇਂ ਪੈਂਦਾ ਹੈ? ਅਸੀਂ ਮੰਨਿਆ ਹੋਇਆ ਨਾ, ਇਹ ਮੇਰੀ ਭੈਣ ਹੈ, ਆ ਮੇਰੀ ਘਰ ਦੀ ਹੈ। ਕਾਫੀ ਕਬੀਲੇ ਐਸੇ ਵੀ ਨੇ ਜਿਹੜੇ ਮਾਮੇ ਮਾਮੇ ਭੂਆ ਦੇ ਆਪਸ ਦੇ ਵਿੱਚ ਵੀ ਵਿਆਹ ਕਰਵਾਉਂਦੇ ਆ। ਆਪਾਂ ਦੇਖਦੇ ਆ ਪਾਕਿਸਤਾਨ ਦੇ ਵਿੱਚ ਜੋ ਮੁਸਲਮ ਹੈਗੇ ਆ, ਉਹ ਕਰਾ ਲੈਂਦੇ ਆ, ਮਾਮੇ ਦਾ ਮੁੰਡਾ ਭੂਆ ਦੀ ਕੁੜੀ ਨਾਲ ਕਰਾ ਲੈਂਦਾ, ਭੂਆ ਦਾ ਮੁੰਡਾ ਮਾਮੇ ਦੀ ਕੁੜੀ ਨਾਲ ਕਰਾ ਲੈਂਦਾ, ਕਈ ਸੱਕੇ ਵੀ ਕਰ ਦਿੰਦੇ ਆ। ਫਿਰ ਉਹ ਕੀ ਹੋਇਆ? ਹੁਣ ਆਪਣਾ ਦੂਜੇ ਬਗਾਨੇ ਦਾ ਆਪਾਂ ਮਾਸ ਖਾਂਦੇ ਆ ਤੇ ਆਪਾਂ ਆਪ ਦੇ ਪਰਿਵਾਰਕ ਮੈਂਬਰਾਂ ਨੂੰ ਫਿਰ ਵੱਢ ਕੇ ਖਾਣਾ ਸ਼ੁਰੂ ਕਰ ਦਈਏ। ਕੀ ਹੈ? ਮਾਸ ਹੀ ਹੈ ਨਾ, ਤੇ ਜਾਨ ਹੀ ਨਿਕਲੇਗੀ, ਹੋਰ ਕੀ ਹੋਵੇ। ਆਪ ਦੇ ਆਪ ਦੇ ਸਰੀਰ, ਆਪ ਦੀ ਲੱਤ ਦਾ ਮਾਸ ਖਾਣਾ ਸ਼ੁਰੂ ਕਰ ਦਿਓ, ਕਿਉਂਕਿ ਉਸ ਚੀਜ਼ ਵਿੱਚ ਨੁਕਸਾਨ ਹੋਏਗਾ। ਹਰ ਇੱਕ ਚੀਜ਼ ਦੇਖੋ ਮੰਨਣ ਦੇ ਨਾਲ ਇੱਕ ਡਿਸਪਲਿਨ ਦੇ ਵਿੱਚ ਬੰਨੀ ਹੋਈ ਹੈ। ਵੇਖੋ ਗਲਤ ਤਾਂ ਸੰਸਾਰ ਵਿੱਚ ਕੁਝ ਵੀ ਨਹੀਂ, ਫਿਰ ਜੋ ਮਰਜ਼ੀ ਕਰੀ ਜਾਓ, ਫਿਰ ਫਿਰ ਘਰ ਵਾਲੀ ਨੂੰ ਦੂਰੋਂ ਲੱਭ ਕੇ ਲਿਆਉਣ ਦੀ ਲੋੜ ਕੀ ਹੈ? ਸਾਰੇ ਫਿਰ ਇੱਕੋ ਹੀ ਮਾਸ ਹੈ, ਸਰੀਰ ਸਾਰਿਆਂ ਦਾ ਇੱਕ ਹੀ ਹੁੰਦਾ ਹੈ। ਕਿਉਂ? ਉੱਥੇ ਸਾਡਾ ਮਾਣ ਹੁੰਦਾ ਵੀ ਮੇਰੀ ਭੈਣ ਹੈ ਜੀ, ਮੇਰੀ ਮਾਤਾ ਹੈ ਜੀ, ਇਹਦੇ ਨਾਲ ਮੈਂ ਕੋਈ ਮਾੜਾ ਰਿਸ਼ਤਾ ਕਿਵੇਂ ਸੋਚ ਸਕਦਾ?
ਕਿਉਂ? ਸਾਨੂੰ ਪਤਾ ਹੈ ਇਹਦੇ ਨਾਲ ਬੈਲੈਂਸ ਵਿਗੜ ਜੂਗਾ ਫਿਰ ਹਰ ਇੱਕ ਚੀਜ਼ ਦਾ। ਇਸੇ ਤਰੀਕੇ ਹੀ ਖੁਰਾਕ ਹੈ ਗੁਰਮੁਖੋ, ਹੈ ਕੁਝ ਵੀ ਨਹੀਂ ਸੰਸਾਰ ਵਿੱਚ। ਕੀ ਹੈ ਸੰਸਾਰ ਵਿੱਚ? ਮੰਨੇ ਦੀ ਹਰੇਕ ਚੀਜ਼ ਹੈ। ਅੱਜ ਮੈਂ ਤੁਹਾਨੂੰ ਮੰਨ ਲਿਆ ਤੁਸੀਂ ਮੇਰੇ ਦੋਸਤ ਹੋ, ਸਵੇਰੇ ਮੇਰੀ ਤੁਹਾਡੇ ਨਾਲ ਕੋਈ ਜ਼ਰੂਰਤ ਨਹੀਂ ਪੂਰੀ ਹੋਈ, ਇਨਸਾਨ ਉਹੀ ਰਹਿਣੇ, ਮੈਂ ਮੰਨ ਲਿਆ ਤੂੰ ਮੇਰਾ ਦੁਸ਼ਮਣ ਹੈ, ਬਸ ਮੰਨ ਲਿਆ ਦੋਸਤ ਹੈ, ਮੰਨ ਲਿਆ ਦੁਸ਼ਮਣ ਹੈ, ਮੰਨ ਲਿਆ ਮਾਸ ਖਾਣਾ ਗਲਤ ਹੈ, ਮੰਨ ਲਿਆ ਮਾਸ ਖਾਣਾ ਸਹੀ ਹੈ। ਉਹ ਤਾਂ ਤੂੰ ਦੇਖਣਾ ਭਾਈ ਤੈਨੂੰ ਕੀ ਅਸਰ ਪਊਗਾ ਉਸ ਚੀਜ਼ ਦਾ। ਗੱਲ ਮਾਸ ਜਾਂ ਆਂਡੇ ਦੀ ਜਾਂ ਸਬਜ਼ੀਆਂ ਦੀ ਜਾਂ ਭੈਣ ਦੀ ਜਾਂ ਘਰ ਵਾਲੀ ਦੀ ਨਹੀਂ ਹੁੰਦੀ, ਮਾਨੇ ਗੱਲ ਹੈ ਉਸ ਚੀਜ਼ ਦਾ ਰਿਜ਼ਲਟ ਕੀ ਨਿਕਲਣਾ। ਗੁਰਬਾਣੀ ਰਿਜ਼ਲਟ ਕੱਢਦੀ ਹੈ, ਗਲਤ ਨਹੀਂ ਕੁਝ ਵੀ ਹੈਗਾ। ਜਾਨ ਅੰਨ ਦੇ ਦਾਣੇ 'ਚ ਵੀ ਓਨੀ ਆ, ਫਰੂਟ 'ਚ ਵੀ ਓਨੀ ਆ, ਹਰ ਇੱਕ ਚੀਜ਼ ਵਿੱਚ ਜਾਨ ਹੈ, ਕਿਉਂਕਿ ਸਾਰਿਆਂ ਵਿੱਚ ਹੀ ਮਨ ਹੈ, ਮਨ ਗਿਆ ਹੋਇਆ ਜੋਤ ਸਰੂਪੀ ਛੋਟੇ ਤੋਂ ਛੋਟੇ ਤੱਤਾਂ, ਪਰ ਉਹਦਾ ਅਸਰ ਕੀ ਨਿਕਲੇਗਾ? ਜੇ ਗਲਤ ਅਸਰ ਉਸ ਚੀਜ਼ ਦਾ ਨਿਕਲਦਾ ਹੈ, ਉਹ ਚੀਜ਼ ਨਹੀਂ ਕਰਨੀ, ਇਸ ਕਰਕੇ ਸਾਨੂੰ ਰੋਕਿਆ। ਹੁਣ ਇੱਕ ਗੁਰਮੁਖ ਦਾ ਪਿੱਛੇ ਜੀ ਅਸੀਂ ਪ੍ਰਚਾਰ ਸੁਣਿਆ ਸੀਗਾ, ਕਹਿੰਦਾ ਵੀ ਜਦੋਂ ਅਸੀਂ ਰੋਟੀ ਖਾ ਲੈਂਦੇ ਆ, ਫਲ ਫਰੂਟ ਖਾ ਲੈਂਦੇ ਆ, ਉਹ ਜਦੋਂ ਸਾਡੇ ਗਲੇ ਤੋਂ ਨੀਚੇ ਉਤਰ ਕੇ ਮਿਹਦੇ ਵਿੱਚ ਚਲਿਆ ਜਾਂਦਾ ਹੈ ਨਾ, ਤਾਂ ਉਸ ਨੂੰ ਡਾਈਜੈਸਟ ਕਰਨ ਦੇ ਲਈ ਸਾਡਾ ਮਿਹਦਾ ਜਿਹੜਾ ਹੈ ਉਹ ਪਤਾ ਨਹੀਂ ਪੰਜਾਹ ਪਰਸੈਂਟ ਕਿ ਸੱਠ ਪਰਸੈਂਟ ਅਲਕੋਹਲ ਆਪਣੇ ਆਪ ਪੈਦਾ ਕਰਦਾ ਹੈ। ਉਹ ਅਲਕੋਹਲ ਉਸ ਚੀਜ਼ ਨੂੰ ਸਾੜਦੀ ਹੈ ਤੇ ਉਹ ਖਾਣਾ ਬਾਣਾ ਪਚ ਕੇ ਸਾਡੇ ਸਰੀਰ ਦੇ ਵਿੱਚ ਖੂਨ ਬਣਦਾ ਹੈ, ਉਹਦੀਆਂ ਵਸਾਂ ਬਣਦੀਆਂ। ਕਹਿੰਦਾ ਸਾਡਾ ਸਰੀਰ ਆਟੋਮੈਟਿਕ ਹੀ ਸੱਠ ਪਰਸੈਂਟ, ਪਤਾ ਨਹੀਂ ਪੰਜਾਹ ਕਹੀ ਕਿ ਸੱਠ ਕਹੀ, ਇੰਨੀ ਨਹੀਂ ਮੈਨੂੰ ਧਿਆਨ, ਅਲਕੋਹਲ ਪੈਦਾ ਕਰਦਾ ਉਹਨੂੰ ਪਚਾਉਣ ਲਈ। ਤੇ ਕਹਿੰਦਾ ਜਿਹੜੀ ਸ਼ਰਾਬ ਹੈ ਉਹਦੇ ਵਿੱਚ ਬਿਆਲੀ ਪਰਸੈਂਟ ਅਲਕੋਹਲ ਹੈ, ਤੇ ਸਾਡੇ ਸਰੀਰ ਨੇ ਤਾਂ ਅਲਕੋਹਲ ਬਣਾਣੀ ਹੁੰਦੀ, ਤੇ ਜੇ ਕੋਈ ਪੀ ਵੀ ਲਊਗਾ ਤੇ ਸ਼ਰਾਬ ਪੀਣੀ ਗਲਤ ਕੀ ਹੈ? ਲੈ ਦੱਸੋ, ਹੁਣ ਸ਼ਰਾਬ ਪੀਣੀ ਗਲਤ ਹੈ ਕੀ ਹੈ? ਹੁਣ ਕੁਦਰਤ ਨੇ ਹਰ ਇੱਕ ਚੀਜ਼ ਨੂੰ ਚਲਾਉਣ ਦੇ ਲਈ ਸਿਸਟਮ ਬਣਾਇਆ ਹੋਇਆ ਹੈ। ਜੇ ਖਾਣੇ ਨੂੰ ਪਚਾਉਣ ਦੇ ਲਈ ਜਿੰਨੀ ਕੁ ਸਾਡੀ ਬਾਡੀ ਦੇ ਵਿੱਚ ਅਲਕੋਹਲ ਦੀ ਲੋੜ ਹੈ, ਅਲਕੋਹਲ ਵੀ ਸਾਡੇ ਅੰਦਰ ਪੈਦਾ ਹੋ ਜਾਂਦੀ ਹੈ। ਜਿੰਨਾ ਕੁ ਪਚਾਉਣ ਦੇ ਲਈ ਸਾਡੇ ਅੰਦਰ ਅਗਨ ਚਾਹੀਦੀ, ਅਗਨ ਵੀ ਪੈਦਾ ਹੋ ਜਾਂਦੀ ਹੈ। ਜਿੰਨਾ ਕੁ ਸਾਡੇ ਅੰਦਰ ਉਹਨੂੰ ਅੰਮ੍ਰਿਤ ਬਣਾਉਣ ਦੀ ਲੋੜ ਹੈ, ਅੰਮ੍ਰਿਤ ਵੀ ਪੈਦਾ ਹੋ ਜਾਂਦਾ ਹੈ, ਕਿਉਂਕਿ ਸਾਡੇ ਅੰਦਰ ਤੱਤਾਂ ਦਾ ਬੈਲੈਂਸ ਰੱਖਣ ਵਾਸਤੇ ਹੈ। ਹੁਣ ਜੇ ਸੱਠ ਪਰਸੈਂਟ ਸਾਡੇ ਅੰਦਰ ਅਲਕੋਹਲ ਪੈਦਾ ਹੁੰਦੀ ਹੈ, ਉਹਦੇ ਨਾਲ ਅਸੀਂ ਆਲ ਵਤਾਲ ਤਾਂ ਨਹੀਂ ਨਾ ਬੋਲਦੇ। ਜਦੋਂ ਖਾਣਾ ਅੰਦਰ ਗਿਆ, ਸੱਠ ਪਰਸੈਂਟ ਅਲਕੋਹਲ ਪੈਦਾ ਹੋ ਗਈ, ਉਹਦੇ ਨਾਲ ਦਿਮਾਗ ਤਾਂ ਸੈੱਟ ਹੀ ਰਹਿੰਦਾ ਨਾ, ਸਗੋਂ ਸ਼ਾਂਤੀ ਆਉਂਦੀ। ਤੇ ਜਿਹੜੀ ਬਿਆਲੀ ਹੋਰ ਪਾ ਦੇਣੀ ਹੈ, ਉਹਦਾ ਇੱਕ ਸੌ ਦੋ ਪਰਸੈਂਟ ਹੋ ਜਾਣੀ, ਉਹਨੇ ਸਾਡਾ ਦਿਮਾਗ ਖਰਾਬ ਕਰਨਾ।
ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਗੱਲ ਨੂੰ ਬੜਾ ਬਖੂਬੀ ਸਮਝਾਇਆ। ਸੱਚੇ ਪਾਤਸ਼ਾਹ ਕਹਿੰਦੇ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣੇ ਖਸਮੋ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ ਦਰਗਾਹ ਮਿਲੇ ਸਜਾਏ। ਝੂਠਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਜੇ ਪਾਰ ਜਾ ਕੇ ਵਸਣਾ ਚਾਹੁੰਦਾ ਹੈ ਨਾ, ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ। ਇਹੋ ਜਿਹਾ ਕੁਝ ਵੀ ਨਹੀਂ ਪੀਣਾ ਜਿੰਦੇ ਨਾਲ ਤੂੰ ਆਪਦੀ ਮੱਤ ਭੁੱਲ ਜਾਵੇਂ, ਆਪਣਾ ਪਰਾਇਆ ਨਾ ਪਛਾਣੇ ਖਸਮੋਂ ਧੱਕੇ ਖਾਏ। ਉਸ ਤਰ੍ਹਾਂ ਤਾਂ ਆਪਾਂ ਜਤ ਸਤ ਵਿੱਚ ਬੰਧੇ ਰਹਿੰਦੇ ਆ ਵੀ ਆਪਾਂ ਕਿਸੇ ਨੂੰ ਮਾੜਾ ਸ਼ਬਦ ਨਹੀਂ ਕਹਿੰਦੇ, ਪਰਿਵਾਰ ਵਾਲਿਆਂ ਨੂੰ ਨਹੀਂ ਕਹਿੰਦੇ। ਕਿਉਂ? ਕੁਦਰਤ ਨੇ ਸਾਡੇ ਵਿੱਚ ਸਹਿਜ ਬਣੀ ਰਹੇ ਓਨਾ ਕੁ ਸਾਡੇ ਵਿੱਚ ਕਰੰਟ ਛੱਡਿਆ ਹੋਇਆ ਵੀ ਇਹ ਗੁੱਸਾ ਨਾ ਜ਼ਿਆਦਾ ਕਿਸੇ ਨਾਲ ਕਰੇ, ਕਿਸੇ ਨਾਲ ਮਾੜਾ ਨਾ ਕਿਸੇ ਨੂੰ ਕਵੇ, ਪਿੰਡ ਦੇ ਨੂੰ ਨਾ ਮਾੜਾ ਕਵੇ। ਅਸੀਂ ਆਪ ਦੀ ਮੱਤ ਦੁਆਰਾ ਕਰੰਟ ਵਧਾ ਲਿਆ, ਕਰੰਟ ਵਧਾ ਲਿਆ ਤੇ ਫਿਰ ਜਵਾਕ ਕੁੱਟਣੇ ਸ਼ੁਰੂ ਕਰ ਦਿੱਤੇ, ਘਰ ਵਾਲੀ ਕੁੱਟਣੀ ਸ਼ੁਰੂ ਕਰ ਦਿੱਤੀ, ਦੋ ਗਾਲਾਂ ਪੜੋਸੀਆਂ ਨੂੰ ਕੱਢੀਆਂ, ਦੋ ਨਾਲ ਚਾਚਿਆਂ ਤਾਇਆਂ ਨੂੰ ਕੱਢੀਆਂ। ਸਵੇਰੇ ਉਤਰ ਗਈ, ਜਿੱਥੇ ਕੁਦਰਤ ਨੇ ਸਾਡਾ ਬੈਲੈਂਸ ਬਣਾਇਆ ਉੱਥੇ ਕੁ ਮਨ ਆ ਗਿਆ, ਫਿਰ ਮਾਫੀਆਂ ਮੰਗਣ ਲੱਗਿਆ, ਰਾਤ ਯਾਰ ਖਾਧੀ ਪੀਤੀ ਚ ਹੋ ਗਿਆ। ਤੇ ਮਹਾਰਾਜ ਕਹਿੰਦੇ ਐਸਾ ਕੰਮ ਕਰਨਾ ਕਿਉਂ ਹੈ ਜਦੋਂ ਤੈਨੂੰ ਪਰਮਾਤਮਾ ਸਹੀ ਤਰੀਕੇ ਨਾਲ ਚਲਾਉਂਦਾ ਪਿਆ ਵੀ ਐਸੀ ਤੇਰੇ ਵਿੱਚ ਅਲਕੋਹਲ ਓਨੀ ਪਰਸੈਂਟੇਜ ਪੂਰੀ ਕਰਦਾ ਹੀ ਨਹੀਂ ਪਿਆ ਵੀ ਜਿਹਦੇ ਨਾਲ ਤੈਨੂੰ ਗੁੱਸਾ ਆਵੇਗਾ, ਤੂੰ ਸ਼ਾਂਤੀ ਨਾਲ ਰਵੇਂਗਾ, ਚਾਰੇ ਪਾਸੋਂ ਤਾਂ ਉਹ ਤੇਰਾ ਸੋਚਦਾ ਪਿਆ, ਤੇ ਤੂੰ ਆਪਦੇ ਕਰੰਟ ਨੂੰ ਵਧਾ ਕੇ ਤੇ ਆਖੇ ਵੀ ਉਰਾਂ ਹੁਣ ਟੱਕਰ ਤੂੰ ਮੈਨੂੰ ਸਵੇਰੇ ਕੀ ਆਂਹਦਾ ਹੈ, ਉਦੋਂ ਮੇਰੇ ਦੋ ਪੈਗ ਲੱਗੇ ਨਹੀਂ ਹੋਏ, ਹੁਣ ਕਰ ਗੱਲ ਮੇਰੇ ਨਾਲ ਹੈ, ਉਦੋਂ ਖਾਧੀ ਨਹੀਂ ਹੋਈ ਮੇਰੀ, ਚਾਹ ਨਹੀਂ ਪੀਤੀ, ਹੁਣ ਪੀਤੀ ਹੋਣਾ। ਤੇ ਫਿਰ ਫਿਰ ਆਹੀ ਤਾਂ ਖੇਡ ਹੈ। ਮਾਸ ਖਾਣਾ, ਦਾਰੂ ਪੀਣਾ ਹੈ ਤਾਂ ਸਾਰਾ ਹੀ ਤੱਤ ਹੈ। ਮਹਾਰਾਜ ਕਹਿੰਦੇ ਇਹ ਨੇ ਇਹ ਉਹ ਕੀ ਕਹਿੰਦੇ ਨੇ, ਖਾਣਾ ਪੀਣਾ ਹੈ ਪਵਿੱਤਰ ਹੈ, ਦੀਤੋ ਰਿਜ਼ਕ ਸੰਭਾਏ, ਸਾਰਿਆਂ ਨੂੰ ਰਿਜ਼ਕ ਦਿੱਤਾ ਪਵਿੱਤਰ ਹੈ। ਬਾਬਾ ਤੂੰ ਐਵੇਂ ਸਾਨੂੰ ਫੁਰਨੇ ਦਵਾਉਣ ਡਿਆ ਇਹ। ਉਹ ਮੈਂ ਕਿਹਾ ਸਾਰਾ ਪਵਿੱਤਰ ਹੈ, ਤੁਹਾਨੂੰ ਕੌਣ ਕਹਿੰਦਾ ਵੀ ਨਹੀਂ ਪਵਿੱਤਰ? ਪਵਿੱਤਰ ਹੈ, ਸਾਰੀ ਚੀਜ਼ ਪਵਿੱਤਰ ਹੈ, ਪਾਕ ਪਵਿੱਤਰ ਨੇ, ਪੰਜੇ ਤੱਤ ਪਾਕ ਪਵਿੱਤਰ ਨੇ। ਪਰ ਉਹਦਾ ਅਸਰ ਵੇਖਿਆ ਗਿਆ ਹੈ। ਜਿਵੇਂ ਮੈਂ ਕਹਿ ਤੁਹਾਨੂੰ ਬੜੀ ਇੱਕ ਮਿਸਾਲ ਤਾਂ ਬੜੀ ਕੌੜੀ ਹੈ, ਇਹ ਬਚਨ ਬੜੇ ਕੌੜੇ ਨੇ। ਘਰ ਵਾਲੀ ਤੇ ਭੈਣ ਦੇ ਸਰੀਰ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ, ਪਰ ਉਸ ਚੀਜ਼ ਦਾ ਅਸਰ ਕੱਢ ਕੇ ਦੇਖਿਆ ਜਾਂਦਾ ਹੈ ਵੀ ਜੋ ਰਿਸ਼ਤਾ ਘਰ ਵਾਲੀ ਨਾਲ ਨਿਭਾਇਆ ਜਾ ਸਕਦਾ, ਭੈਣ ਨਾਲ ਨਹੀਂ ਨਿਭਾਇਆ ਸਕਦਾ, ਇਹ ਅਸਰ ਗਲਤ ਹੋ ਜਾਊਗਾ ਸਾਰਾ, ਇਹ ਬੈਲੈਂਸ ਗਲਤ ਹੋ ਜਾਊਗਾ। ਇਸੇ ਤਰੀਕੇ ਖੁਰਾਕਾਂ ਦੇ ਵੀ ਤੱਤ ਕੱਢੇ ਆ ਸਿਆਣਿਆਂ ਨੇ, ਬਜ਼ੁਰਗਾਂ ਨੇ, ਸੰਤਾਂ ਨੇ, ਵੀ ਜਿੱਥੇ ਜਾ ਕੇ ਟਮਾਟਰ ਤੇ ਖੀਰੇ ਨੇ ਜਾ ਕੇ ਤੇਰੇ ਸਰੀਰ ਦੇ ਵਿੱਚ ਪਚ ਜਾਣਾ, ਉੱਥੇ ਬੱਕਰੇ ਵਾਲੇ ਜਿਹੜੇ ਪੱਟ ਖਾਨਾ ਹੈ ਨਾ, ਉਹ ਨਹੀਂ ਪਚਦੇ ਉਸੇ ਤਰੀਕੇ ਜਿਵੇਂ ਖੀਰਾ ਪਚਦਾ। ਇਹ ਨਹੀਂ ਖਾਣੀ ਤੂੰ।
ਇੱਕ ਚੀਜ਼ ਆਪਾਂ ਦੇਖੋ ਅੱਠ ਵਜੇ ਖਾਧੀ, ਸਾਢੇ ਨੌ ਨੂੰ ਪਚ ਗਈ, ਦਸ ਵਜੇ ਨੂੰ ਉਹਦਾ ਖੂਨ ਵੀ ਬਣ ਗਿਆ ਤੇ ਉਹ ਪਚ ਗਈ, ਗਿਆਰਾਂ ਵਜੇ ਨੂੰ ਐ ਆਰਾਮ ਵਾਲੀ ਨੀਂਦਰ ਆਉਂਦੀ ਹੈ ਤੇ ਪੰਜ ਵਜੇ ਨੂੰ ਸਰੀਰ ਐ ਬਿਲਕੁਲ ਪੜਾਕੇ ਤਰ੍ਹਾਂ ਉੱਠਦਾ ਤੇ ਸਵੇਰ ਨੂੰ ਜਾ ਕੇ ਫਰੈਸ਼ ਹੋ ਜੀਦਾ ਤੇ ਫਿਰ ਲੈ ਵੀ ਕੋਈ ਲਿਆਓ। ਇੱਕ ਜਿਹੜੀ ਖਾਧੀ ਗਿਆਰਾਂ ਵਜੇ ਤਾਈਂ ਤਾਂ ਉਹਨੂੰ ਸੇਕ ਲੱਗ ਕੇ ਅੰਦਰੋਂ ਪਚਿਆ ਹੀ ਨਹੀਂਗਾ, ਫਿਰ ਸਵੇਰੇ ਕਹਿੰਦੇ ਨੇ ਲਿਆਓ ਜੀ, ਫਿਰ ਹਰਬਲ ਚੂਰਨ ਲਿਆਓ, ਸਾਡਾ ਤਾਂ ਪੇਟ ਨਹੀਂ ਖੁੱਲਦਾ। ਪੇਟ ਖੁੱਲੇ ਕਿਵੇਂ, ਅੰਦਰੋਂ ਪਚੇ ਤਾਂ ਖੁੱਲੇ। ਲੱਗਿਆ ਪਤਾ ਵੀ ਮਾਸ ਖਾਣਾ ਚਾਹੀਦਾ ਕਿ ਨਹੀਂ? ਉਹਨਾਂ ਤੱਤ ਕੱਢਿਆ ਭਾਈ, ਪਾਪ ਆਪੇ ਪਾਪ ਹੋ ਗਿਆ ਜਦੋਂ ਸਵੇਰੇ ਉੱਠਿਆ ਹੀ ਨਹੀਂ ਗਿਆ। ਰਾਤ ਨੂੰ ਮਸਾਲੇਦਾਰ ਭੋਜਨ, ਕੱਲਾ ਮਾਸ ਕਿਉਂ, ਮਸਾਲੇਦਾਰ ਚੀਜ਼ਾਂ ਖਾ ਕੇ, ਤਲੀਆਂ ਚੀਜ਼ਾਂ ਖਾ ਕੇ ਸੌਂ ਗਏ, ਸਵੇਰੇ ਜਦੋਂ ਉੱਠਿਆ ਨਹੀਂ ਜਾਣਾ, ਪਾਪ ਹੀ ਹੋ ਗਿਆ, ਨਾ ਨਾਮ ਸਿਮਰਨ ਹੋਇਆ, ਨਾ ਉੱਠਣ ਜੋਗੇ ਰਹਿ। ਅੱਛਾ, ਅੰਦਰੋਂ ਸਾੜ ਪੈਂਦਾ, ਜੇ ਮਾਤਾ ਨੇ ਆ ਕੇ ਬੁਲਾਇਆ, ਘਰ ਵਾਲੀ ਨੇ ਆ ਕੇ ਬੁਲਾਇਆ, ਉਹਦੇ ਗਲ ਪੈ ਗਏ ਤੇ ਪਾਪ ਹੀ ਹੋ ਗਿਆ, ਸਾਰਾ ਖੇਡ ਹੀ ਵਿਗੜ ਗਈ, ਐਸਾ ਮਾੜਾ ਖਾਣਾ ਖਾਧਾ। ਸ਼ਰਾਬ ਪੀ ਕੇ ਰਾਤ ਨੂੰ ਸ਼ੇਰ ਬਣ ਗਿਆ, ਕਰੰਟ ਵੱਧ ਗਿਆ, ਨਾੜਾਂ ਵੀ ਆਪਦੀਆਂ, ਸਰੀਰ ਵੀ ਆਪਦਾ, ਸ਼ਰਾਬ ਨੇ ਤਾਂ ਜਾ ਕੇ ਉਹਨਾਂ ਨੂੰ ਦਸ ਗੁਣਾ ਹੀ ਕਰਨਾ ਹੈ। ਪਹਿਲੋਂ ਵੀਹ ਸਾਲ ਦੀ ਉਮਰ 'ਚ ਇੱਕ ਬੰਦਾ ਸ਼ਰਾਬ ਪੀਂਦਾ, ਉਹਨੂੰ ਅਲੱਗ ਨਸ਼ਾ ਹੁੰਦਾ, ਤੀਹ 'ਚ ਅਲੱਗ ਹੁੰਦਾ, ਚਾਲੀ 'ਚ ਅਲੱਗ ਹੁੰਦਾ, ਪੰਜਾਹ 'ਚ। ਉਹਨੂੰ ਕਹਿੰਦੇ ਜਾਣਗੇ ਸ਼ਰਾਬ ਮਾੜੀ ਹੋਣ ਲੱਗੀ। ਸ਼ਰਾਬ ਨਹੀਂ ਮਾੜੀ ਹੋਣ ਲੱਗੀ, ਜਿਹੜੀਆਂ ਚੀਜ਼ਾਂ ਤੇ ਨਾੜਾਂ ਤੇ ਮਾਸਪੇਸ਼ੀਆਂ ਤੇ ਜਾ ਕੇ ਅਸਰ ਕਰਦੀ ਸੀ ਉਹ ਬੁੱਢੀਆਂ ਹੋਣ ਲੱਗੀਆਂ। ਸ਼ਰਾਬ ਤਾਂ ਉਵੇਂ ਸਰੀਰ ਗਲ ਗਿਆ। ਹੁਣ ਸਰੀਰ ਵੀ ਤੁਹਾਡਾ ਸੀ, ਪਾਵਰ ਵੀ ਤੁਹਾਡੀ ਸੀ, ਉਹ ਸ਼ਰਾਬ ਤਾਂ ਇੱਕ ਬਰੂਦ ਸੀ, ਉਹ ਜਾ ਕੇ ਅੰਦਰ ਦਸ ਗੁਣਾ ਕਰ ਦਿੰਦੀ ਸੀ ਉਸ ਚੀਜ਼ ਨੂੰ। ਜਦੋਂ ਅੰਦਰੋਂ ਸਰੀਰ ਭਖ ਗਿਆ, ਸ਼ਰਾਬ ਤਾਂ ਇੱਕ ਜ਼ਹਿਰ ਹੈ, ਬਰੂਦ ਉਹ ਨਹੀਂ ਕੰਮ ਕਰਦਾ। ਖੇਤਾਂ ਵਿੱਚ ਆਪਾਂ ਅੱਜ ਤੋਂ ਤੀਹ ਸਾਲ ਪਹਿਲਾਂ ਜਦੋਂ ਯੂਰੀਆ ਪਾਉਂਦੇ ਸਾਂ, ਇਹੀ ਫਸਲ ਵਗਦੀ ਆਉਂਦੀ ਸੀ ਬਾਹਰ ਨੂੰ, ਅੱਜ ਉਹ ਯੂਰੀਆ ਦੁੱਗਣੀ ਹੋ ਗਈ ਆ ਤੇ ਫਸਲ ਵੀ ਉਹ ਨਹੀਂ ਬਣਦੀ। ਜਿਹੜੀ ਖਾਦ ਜ਼ਮੀਨ ਦੀ ਤੱਤ ਨੇ ਉਹ ਖਤਮ ਹੋ ਗਏ। ਇਸ ਕਰਕੇ ਮੈਨੂੰ ਬੜੇ ਫੋਨ ਆਉਂਦੇ ਨੇ, ਮੈਂ ਤੁਹਾਨੂੰ ਨਹੀਂ ਕਹੂੰਗਾ ਵੀ ਕਿਤੇ ਕਹੋ ਵੀ ਬਾਬਾ ਕਹੇ ਵੀ ਕਹਿ ਦੇ ਵੀ ਮਾਸ ਖਾ ਲਿਆ ਕਰੋ ਕੌਲੀ ਕੌਲੀ, ਕੁਝ ਨਹੀਂ ਹੁੰਦਾ। ਉਹਦੇ ਉਹਦੇ ਤੱਤ ਬੜੇ ਗਲਤ ਨੇ। ਸ਼ਰਾਬ ਪੀਣ ਦੇ ਨਾਲ ਸਰੀਰ ਭੁੱਜਦਾ ਆ, ਸਰੀਰ ਦੀ ਜਿਹੜੀ ਉਮਰ ਆ, ਸਵਾਸਾਂ ਦਾ ਧੰਨ ਮਹਾਰਾਜ ਨੇ ਪੱਕਾ ਨਿਰਧਾਰਤ ਕੀਤਾ ਹੈ ਸਾਡਾ। ਹੁਣ ਸਵਾਸ ਤੇ ਸਰੀਰ ਦੋਨਾਂ ਦਾ ਸੁਮੇਲ ਬਣਾਇਆ, ਜੇ ਹੁਕਮ ਵਿੱਚ ਚੱਲਾਂਗੇ ਸਵਾਸ ਮੁੱਕਦਿਆਂ ਤਾਈਂ ਸਰੀਰ ਸਾਥ ਦਿੰਦਾ ਰਹਿੰਦਾ ਹੈ, ਤੇ ਜੇ ਸਰੀਰ ਦਾ ਜ਼ੋਰ ਜ਼ਿਆਦਾ ਲਵਾ ਦਿਓਗੇ, ਸ਼ਰਾਬ ਪੀ ਕੇ ਨੂੰ ਪਹਿਲਾਂ ਖਤਮ ਕਰ ਦਿਓਗੇ, ਪੈਟਰੋਲ ਸਵਾਸਾਂ ਦਾ ਮੁੱਕਣਾ ਨਹੀਂ, ਫਿਰ ਮੰਜੇ ਤੇ ਪੈ ਕੇ ਉਮਰ ਭੋਗਣੀ ਪਏਗੀ। ਸਵਾਸ ਤਾਂ ਆਪਦੇ ਟਾਈਮ ਤੇ ਮੁੱਕਣਗੇ, ਸਰੀਰ ਪਹਿਲਾਂ ਰੋਕਤਾ। ਜਿਵੇਂ ਦਾਲ ਤੇ ਰੋਟੀ ਜਦੋਂ ਕੌਲੀ ਵਿੱਚ ਪੈ ਕੇ ਥਾਲੀ 'ਚ ਪੈ ਕੇ ਆ ਗਈ, ਸਿਆਣੇ ਹੁੰਦੇ ਨਾ ਜਿਹੜੇ ਕਿਸੇ ਘਰ ਜਾਣ ਪ੍ਰਾਹੁਣਿਆਂ ਘਰ, ਉਸੇ ਹਿਸਾਬ ਨਾਲ ਬੁਰਕੀ ਦੇ ਵਿੱਚ ਦਾਲ ਚੱਕਦੇ ਨੇ ਵੀ ਦਾਲ ਤੇ ਰੋਟੀ ਬਰਾਬਰ ਮੁੱਕ ਜਾਣ।
ਵੀ ਰੋਟੀ ਪਹਿਲੋਂ ਬੇਸ਼ੱਕ ਮੁੱਕ ਜੇ, ਦਾਲ ਨਹੀਂ ਮੁੱਕਣੀ ਚਾਹੀਦੀ, ਕਿਉਂਕਿ ਉਹ ਥੋੜੀ ਥੋੜੀ ਪਾਈ। ਤੇ ਹੁਣ ਜਿਹੜਾ ਜਾਵੇ ਪ੍ਰਾਹੁਣਿਆਂ ਦੇ ਘਰ ਜਾ ਕੇ ਇੱਕ ਕੌਲੀ ਖਾ ਗਿਆ, ਦੋ ਖਾ ਗਿਆ, ਤਿੰਨ ਖਾ ਗਿਆ, ਅਗਲਾ ਕਹਿੰਦਾ ਤਿੰਨ ਰੋਟੀਆਂ ਨਾਲ ਤਿੰਨ ਕੌਲੀਆਂ ਦਾ ਦਾਲ ਹੀ ਖਾ ਗਿਆ। ਆਪੇ ਤੁਸੀਂ ਇੱਕ ਅਲੱਗ ਜਿਹੇ ਨਹੀਂ ਗਿਣੇ ਜਾਣਾ ਵੀ ਯਾਰ ਸਾਰਿਆਂ ਨੇ ਵੇਖ ਲਿਆ ਇੱਕ ਕੌਲੀ ਨਾਲ ਤਿੰਨ ਰੋਟੀਆਂ ਖਾ ਲਈਆਂ ਤੇ ਇਹ ਚਾਰ ਕੌਲੀਆਂ ਦਾਲ ਹੀ ਖਾ ਗਿਆ, ਲੈ ਦੱਸ। ਅਗਲੇ ਦਿਨ ਉਹ ਤੁਹਾਡੀ ਸੇਵਾ ਕਰਨਗੇ, ਫਿਰ ਉਹ ਤੁਹਾਨੂੰ ਮਿਹਣਾ ਮਾਰੇਗੀ ਵੀ ਯਾਰ ਤੇਰੀ ਤਾਂ ਯਾਰ ਕੁੱਕਰ ਵੱਖਰਾ ਹੀ ਰੱਖਾਂਗੇ ਵੀਰ। ਇਹ ਅਸੀਂ ਜ਼ਿੰਦਗੀ ਨਾਲ ਧੱਕਾ ਕਰਦੇ। ਜਿਹੜਾ ਬਰੂਦ ਸਾਨੂੰ ਸੱਚੇ ਪਾਤਸ਼ਾਹ ਨੇ ਅੱਸੀ ਸਾਲਾਂ ਦੀ ਉਮਰ ਪਾਈ, ਸਵਾਸ ਉਮਰ ਹੋਵੇ ਨਾ, ਉਹਦੇ ਮੁਤਾਬਕ ਸਰੀਰ ਬਣਾਇਆ ਤੇ ਕਹਿੰਦੇ ਦਿਨ ਦਿਨ ਕਰਕੇ ਇਧਰੋਂ ਸਰੀਰ ਖੁਰਦਾ ਜਾਊ, ਇਧਰੋਂ ਤੇਰੀ ਸਵਾਸ ਖੁਰਦੇ ਜਾਣ ਤੇ ਆਨੰਦ ਲਈ ਹੁਕਮ ਚ ਚੱਲੀ ਉੱਥੇ ਜਾ ਕੇ। ਇਹਨੂੰ ਜਿਵੇਂ ਕਬੱਡੀ ਵਾਲੇ ਜਾਂ ਜਿਹੜੇ ਡੰਬਲ ਚੱਕਦੇ ਆ, ਦੇਖਦੇ ਆ ਨਾ ਆਪਾਂ ਟੀਕੇ ਲਾ ਲਾ ਕੇ ਸਰੀਰ ਦੇ ਵਿੱਚ ਮੈਡੀਸਨ ਲੈ ਲੈ ਕੇ ਪਹਿਲੋਂ ਤਾਂ ਚੱਕ ਲੈਂਦੇ ਨੇ, ਹੱਡੀ ਚੋਂ ਜਾਨ ਨਿਕਲ ਜਾਂਦੀ, ਫਿਰ ਪਿੱਛੇ ਪੈ ਜਾਓ ਮੰਜੇ ਤੇ। ਫਿਰ ਡਾਕਟਰ ਕਹਿੰਦਾ ਵੀ ਬਦਲਾਓ ਲੀਵਰ, ਲਿਆਓ ਹੈਲਥ ਕਾਰਡ ਜੇ ਤੁਸੀਂ ਕੋ ਬਣਵਾਇਆ ਤੇ ਤੁਹਾਡਾ ਕੈਸ਼ਲੈਸ ਕਰਨੇ ਆ ਸਾਰਾ ਖੇਲ। ਡਾਕਟਰ ਕੀ ਓਟੂ। ਇਸ ਕਰਕੇ ਅਕਲ ਚਾਹੀਦੀ ਹੈ, ਕੀ ਖਾਣਾ ਹੈ, ਕੀ ਪੀਣਾ ਹੈ, ਕਿਵੇਂ ਵਿਚਰਨਾ ਹੈ। ਸਾਡੇ ਖਾਣ ਪੀਣ ਦੇ ਮਾਮਲੇ ਨੂੰ ਲੈ ਕੇ ਵੈਸੇ ਕੋਈ ਬਾਉਂਡੇਸ਼ਨ ਨਹੀਂ ਹੈਗੀ, ਜੋ ਮਰਜ਼ੀ ਕਰੋ, ਪਰ ਗੁਰੂ ਸਾਹਿਬ ਹੁਣਾਂ ਨੇ, ਸਾਡੇ ਸਿਆਣਿਆਂ ਨੇ, ਸਾਡੇ ਬਜ਼ੁਰਗਾਂ ਨੇ ਉਮਰ ਦੇ ਤੱਤ ਕੱਢ ਕੇ ਇਹ ਚੀਜ਼ਾਂ ਕਹੀਆਂ ਨੇ ਵੀ ਆਹ ਚੀਜ਼ ਖਾਣੀ ਚਾਹੀਦੀ ਆ, ਨਹੀਂ ਖਾਣੀ ਚਾਹੀਦੀ। ਹੁਣ ਮੀਂਹ ਦਾ ਦਿਹਾੜਾ ਹੋਵੇ, ਰਾਤ ਨੂੰ ਦਸ ਵਜੇ ਤੁਸੀਂ ਇੱਕ ਲੀਟਰ ਲੱਸੀ ਪੀ ਲਓ, ਉਹ ਮਾਸ ਤੋਂ ਵੀ ਮਾੜਾ ਕੰਮ ਕਰਦੇ, ਉੱਠਣ ਦਊਗੀ ਉਸ ਮੀਂਹ ਵਾਲੇ ਦਿਨ ਜਿੱਦਣ ਮੀਂਹ ਪੈਂਦਾ ਹੋਵੇ, ਰਾਤ ਨੂੰ ਬਈ ਲੱਸੀ ਪੀ ਕੇ ਸੌਂ ਜਾ, ਸਵੇਰ ਨੂੰ ਕਹੇਗਾ ਉੱਠਿਆ ਨਹੀਂ ਜਾਂਦਾ, ਗੋਡੇ ਪੀੜ ਹੁੰਦੇ ਨੇ, ਉਹ ਤਾਂ ਮਾਸ ਤੋਂ ਵੀ ਮਾੜਾ ਕੰਮ। ਤਾਂ ਹੀ ਕਿਹਾ ਵੀ ਦੁਪਹਿਰ ਤੋਂ ਬਾਅਦ ਲੱਸੀ ਨਾ ਪੀਓ, ਰੋਟੀ ਦਿਨ ਖੜੇ ਖਾ ਲਓ, ਸਵੇਰੇ ਉੱਠਦੇ ਸਾਰ ਜਿਹੜਾ ਜਿੰਨਾ ਵੀ ਰੱਜ ਕੇ ਖਾਧਾ ਜਾਂਦਾ ਆ, ਠੰਡਾ ਖਾਧਾ ਜਾਂਦਾ ਆ, ਖਾ ਲਓ, ਰਾਤ ਨੂੰ ਥੋੜਾ ਖਾਓ, ਦੁਪਹਿਰੇ ਇੰਨਾ ਖਾਓ। ਇਹ ਤੱਤ ਕੱਢੇ ਹੋਏ ਮਹਾਰਾਜ ਨੇ ਜਦੋਂ ਕਹਿ ਦਿੱਤਾ ਜਿੱਤ ਖਾਧੇ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ, ਐਸੀ ਕੋਈ ਵੀ ਖੁਰਾਕ ਨਾ ਖਾਓ। ਅਸੀਂ ਮਾਸ ਨਹੀਂ, ਅਸੀਂ ਸਾਰੀ ਕਹਿੰਦੇ ਆ ਵੀ ਜਿੱਦੇ ਖਾ ਕੇ ਤੁਹਾਡੇ ਮਨ 'ਚ ਵਿਕਾਰ ਚੱਲਦੇ ਨੇ, ਸ਼ਬਦ ਦਾ ਅਭਿਆਸ ਨਹੀਂ ਹੁੰਦਾ, ਸੱਚ ਤੇ ਧਿਆਨ ਨਹੀਂ ਲੱਗਣਾ, ਦੂਜਿਆਂ ਨੂੰ ਵੀ ਤੁਸੀਂ ਔਖੇ ਸੌਖੇ ਬੋਲਣਾ, ਨਾ ਖਾਓ, ਉਹ ਪਾਪ ਹੀ ਹੈ। ਹੁਣ ਜੇ ਆਪਾਂ ਤਿੰਨੇ ਚਾਰੇ ਟਾਈਮ ਸਾਗ ਹੀ ਖਾਈ ਜਾਵਾਂਗੇ, ਉਹਨੇ ਤੇਜ਼ਾਬ ਬਣਾ ਦੇਣਾ, ਉਹ ਮਾਸ ਵਰਗਾ ਹੀ ਹੈ। ਸੋ ਇੱਕ ਸਾਇੰਟੀਫਿਕਲੀ ਸੋਚੋ, ਚੰਗੇ ਭਲੇ ਸਿਆਣੇ ਪਿਆਣੇ ਬੰਦੇ ਹੋ ਤੁਸੀਂ, ਤੇ ਫਿਰ ਆਪਾਂ ਭਰਮ ਪੈ ਜਾਈਏ। ਸ਼ਰਾਬ, ਮਾਸ, ਇਹ ਭੰਗ ਧਤੂਰੇ, ਫੀਮ, ਭੁੱਕੀ, ਇਹ ਸਭ ਬਾਣੀ ਵਿੱਚ ਵਰਜਿਤ ਆ। ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਪਾਨ ਸੁਪਾਰੀ ਬੀੜੀ ਸਭ ਤੰਬਾਕੂ ਸਭ ਬੰਦ ਹੈ। ਕਿਉਂ? ਇਹਨਾਂ ਨਾਲ ਸਰੀਰ ਦੇ ਤੱਤਾਂ ਦਾ ਬੈਲੈਂਸ ਵਿਗੜਦਾ ਹੈ ਤੇ ਸਰੀਰ ਜਿਹੜਾ ਉਹ ਬੱਜਲ ਹੋ ਜਾਂਦਾ ਕਿਸੇ ਕੰਮ ਦਾ। ਕੋਈ ਕਹਿੰਦਾ ਦਵਾਈ ਦੇ ਵਿੱਚ ਵੀ ਤਾਂ ਅਲਕੋਹਲ ਪਾਈ ਹੁੰਦੀ, ਤੇ ਮੈਂ ਕਿਹਾ ਦਵਾਈ ਤੁਸੀਂ ਰੋਜ਼ ਲੈਂਦੇ ਹੋ, ਜਦੋਂ ਤੁਹਾਡੇ ਸਰੀਰ ਦੇ ਵਿੱਚ ਤੱਤਾਂ ਦਾ ਬੈਲੈਂਸ ਆਊਟ ਹੋ ਗਿਆ ਤੇ ਉਹਨੂੰ ਠੀਕ ਕਰਨ ਲਈ ਡਾਕਟਰ ਨੇ ਦਵਾਈ ਦੇ ਦੇਣੀ, ਫਿਰ ਤਾਂ ਕਹਿੰਦਾ ਦੋ ਪੈਗ ਲਾ ਲੈਣੇ ਚਾਹੀਦੇ ਨੇ ਜਦੋਂ ਸਰੀਰ ਖਤਮ ਹੋ ਗਿਆ। ਮੈਂ ਕਹਿੰਦਾ ਨਾ, ਇਸ ਤਰ੍ਹਾਂ ਦੀ ਵਾਦ ਵਿਵਾਦ ਨਾ ਮੇਰੇ ਨਾਲ ਕਰੋ, ਆਗਿਆ ਨਹੀਂ ਹੈਗੀ। ਇਹ ਇਹ ਇਹੀ ਤਾਂ ਚੀਜ਼ ਤੁਹਾਡੀ ਮਰੀ ਨਹੀਂ, ਤੇ ਫਿਰ ਤੁਸੀਂ ਉਧਰ ਸਿਮਰਨ ਕਰਦੇ ਹੋ ਤਾਂ ਹੀ ਤੁਹਾਡੀ ਅਵਸਥਾ ਨਹੀਂ ਬਣਦੀ। ਮਨ 'ਚ ਵਾਸਨਾਵਾਂ ਤਾਂ ਇੰਨੀਆਂ ਵੀ ਅਸੀਂ ਹਾਂ ਕਰਨ ਲਈ ਚਾਹੁੰਦੇ ਹਾਂ, ਹਾਂ ਕਰ ਇੱਕ ਵਾਰੀ ਸਾਨੂੰ ਕਿਸੇ ਤਰੀਕੇ ਵੀ ਕਰ, ਹਾਂ ਕਰ ਦੇ। ਨਹੀਂ ਗੁਰਮੁਖੋ, ਵਾਸਨਾ ਜੇਕਰ ਮਨ ਦੇ ਵਿੱਚ ਹੈ, ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ, ਚਾਹੇ ਤੁਸੀਂ ਦਸ ਘੰਟੇ ਵਾਹਿਗੁਰੂ ਕਰ ਲਿਓ। ਵਾਸਨਾ ਨੇ ਤੁਹਾਨੂੰ ਜ਼ੀਰੋ ਵਿੱਚ ਲੈ ਆਉਣਾ। ਛੋਟੇ ਹੁੰਦਿਆਂ ਤੁਸੀਂ ਲੁੱਡੋ ਖੇਡੀ ਹੋਣੀ ਆ, ਉਹ ਕਈ ਵਾਰੀ ਲੁੱਡੋ ਖੇਡਦਿਆਂ ਖੇਡਦਿਆਂ ਸਾਰੇ ਨੰਬਰ ਪਾਰ ਕਰ ਜਾਈਦੇ ਸੀ, ਤੇ ਉਹ ਨੜਿਨਵੇਂ ਵਾਲਾ ਜਿਹੜਾ ਜਾ ਕੇ ਸੱਪ ਹੁੰਦਾ ਸੀ ਨਾ, ਤੇ ਜੇ ਗੋਟੀ ਉਹ ਨੜਿਨਵੇਂ ਤੇ ਆ ਗਈ ਤੇ ਉਹ ਸਿੱਧੀ ਥੱਲੇ ਲੈ ਆਉਂਦੀ। ਉਹ ਨੜਿਨਵੇਂ ਵਾਸਨਾ ਹੀ ਹੈ, ਉਹ ਕਿਸੇ ਗੁਰਮੁਖ ਨੇ ਬਣਾਈ ਸੀ। ਉਹ ਨਾ ਉਹ ਲੁੱਡੋ ਮੈਂ ਇੱਕ ਦਿਨ ਨਾ ਆਇਆ ਸੀਗਾ, ਉਹ ਮੇਰੇ ਤੋਂ ਨਾ ਬਣੀ ਨਹੀਂ, ਉਹ ਕਿਸੇ ਮਹਾਂਪੁਰਸ਼ ਨੇ ਉਹ ਲੁੱਡੋ ਦਾ ਬੜਾ ਸੋਹਣਾ ਜ਼ਿਕਰ ਕੀਤਾ ਸੀ। ਉਹ ਕਹਿੰਦਾ ਇਹ ਵੀ ਕਿਸੇ ਮਹਾਂਪੁਰਸ਼ਾਂ ਦੀ ਖੋਜ ਸੀ ਵੀ ਜੇ ਅਖੀਰ ਤੱਕ ਜਾ ਕੇ ਵੀ ਵਾਸਨਾ ਮਨ ਚੋਂ ਨਹੀਂ ਨਾ ਨਿਕਲਦੀ, ਉਹ ਵਾਸਨਾ ਦੇ ਹੀ ਸੱਪ ਨੇ। ਭਈ ਉਹ ਜਿਹੜਾ ਵੀਹ ਨੰਬਰ ਤੇ ਸੱਪ ਆਉਂਦਾ ਹੈ, ਉਹ ਅਲੱਗ ਫੁਰਨਾ ਦੱਸਿਆ ਸੀ ਵੀ ਇੱਥੋਂ ਤੱਕ ਬੰਦਾ ਆ ਜਾਵੇ, ਜੇ ਕਾਮ ਨਹੀਂ ਛੱਡਦਾ ਉਹ ਥੱਲੇ ਆ ਜਾਊਗਾ, ਜੇ ਬੰਦਾ ਇੰਨੀ ਭਗਤੀ ਕਰਕੇ ਕ੍ਰੋਧ ਨਹੀਂ ਛੱਡਦਾ ਉਹ ਇੰਨਾ ਕੁ ਥੱਲੇ ਆ ਜਾਏਗਾ। ਉਹਨਾਂ ਨੇ ਜਿੱਥੇ ਜਿੱਥੇ ਸੱਪ ਸੀ ਉੱਥੇ ਕਿਤੇ ਨਿੰਦਿਆ ਲਿਖਿਆ ਸੀ, ਕਿਤੇ ਚੁਗਲੀ ਲਿਖੀ ਸੀ, ਤੇ ਅਖੀਰ ਜਿਹੜਾ ਉਹ ਨੜਿਨਵੇਂ ਨੰਬਰ ਵਾਲਾ ਸੱਪ ਸੀ ਨਾ, ਉਹਦੇ ਤੇ ਉਹਨਾਂ ਨੇ ਕਿਹਾ ਹੋਇਆ ਸੀ ਵਾਸਨਾ ਦੁਬਿਧਾ। ਜੇ ਅਖੀਰ ਤੱਕ ਜਾ ਕੇ ਜਿਹੜਾ ਬੰਦਾ ਵਾਸਨਾਵਾਂ ਚੋਂ ਨਹੀਂ ਨਾ ਨਿਕਲਦਾ, ਵਾਸਨਾ ਇਸਤਰੀ ਦੀ ਵੀ ਹੈ, ਨਸ਼ੇ ਦੀ ਵੀ ਹੈ, ਖਾਣ ਪੀਣ ਦੀ ਵੀ ਹੈ, ਤੇ ਦੁਬਿਧਾ ਚੋਂ ਨਹੀਂ ਨਿਕਲਦਾ, ਉਹ ਕਹਿੰਦਾ ਉਹ ਫਿਰ ਉਹਦੀ ਗੋਟੀ ਐਸੀ ਪੈਂਦੀ ਸੌ ਤੇ ਜਾਂਦਾ ਜਾਂਦਾ ਜ਼ੀਰੋ ਤੇ ਆ ਜਾਂਦਾ। ਉਹ ਕਹਿੰਦੇ ਉਹ ਮਹਾਂਪੁਰਸ਼ਾਂ ਨੇ ਕਿਸੇ ਨੇ ਉਹ ਜਿਹੜਾ ਲੁੱਡੋ ਬਣਾਈ ਸੀ ਨਾ, ਸਮਝਾਉਣ ਲਈ ਬਣਾਈ ਸੀ। ਚਲੋ ਸਮਝਣ ਤੇ ਆਓਗੇ ਤਾਂ ਸਾਰੀ ਚੀਜ਼ ਸਮਝ ਆਏਗੀ, ਨਾ ਸਮਝਣ ਤੇ ਆਓਗੇ ਤਾਂ ਸਾਰੀ ਚੀਜ਼ ਉਲਟਾ ਕਰ ਦੂਗੀ।